ਸੇਵਾ ਕਮਾਉਣੀ ਔਖੀ, ਸੇਵਾ ਕਮਾਉਣੀ, ਸੇਵਾ ਕਮਾਉਣੀ ਔਖੀ, ਸੇਵਾ ਕਮਾਉਣੀ ਔਖੀ। ਜਿਉਂਦੇ ਮਰ ਜਾਈਦਾ ਸੇਵਾ ਕਮਾਉਣੀ, ਜਿਉਂਦੇ ਮਰ ਜਾਈਦਾ ਸੇਵਾ ਕਮਾਉਣੀ ਔਖੀ। ਹਾਂਜੀ, ਸੇਵਾ ਆਪਣਾ ਆਪਾ ਗਵਾ ਕੇ ਹੋਇਆ ਕਰਦੀ ਹੈ। ਜੇ ਸੇਵਾਦਾਰ ਵੀ ਕਹਿ ਲਾਉਂਦੇ ਹੋਈਏ, ਗੁਰੂ ਦੇ ਸਿੱਖ ਵੀ ਕਹਿ ਲਾਉਂਦੇ ਹੋਈਏ, ਚਾਕਰ ਵੀ ਕਹਿ ਲਾਉਂਦੇ ਹੋਈਏ, ਪਰ ਸਾਡੇ ਅੰਦਰ ਹਉ ਭਰੀ ਪਈ ਹੋਵੇ, ਸੇਵਾ ਨਹੀਂ ਕਾਰ ਥਾਏ ਪੈਂਦੀ, ਸੇਵਾ ਸਫਲੀ ਨਹੀਂ ਹੁੰਦੀ। ਉਹ ਤਾਂ ਐਸੀ ਹਾਲਤ ਹੁੰਦੀ ਹੈ, ਚਾਕਰ ਲੱਗਿਆ ਚਾਕਰੀ, ਨਾਲੇ ਗਰਵ ਗੱਲਾਂ ਕਰੇ ਘਨੇਰੀਆਂ, ਖਸਮ ਨਾ ਪਾਏ ਸਾਰ। ਜੇ ਚਾਕਰ ਵੀ ਬਣਿਆ ਹੈ ਤੂੰ, ਨਾਲ ਗਰਵਵਾਦ, ਐਸੀ ਅੰਦਰ ਤੇਰੇ ਹਉ ਵੀ ਹੈ। ਫਿਰ ਉਹ ਸੇਵਾ ਜੈਸੀ ਕੀਤੀ ਜੈਸੀ ਨਾ ਕੀਤੀ ਇੱਕ ਸਮਾਨ ਹੀ ਹੈ। ਫਿਰ ਸੱਚੇ ਪਾਤਸ਼ਾਹ ਸੇਵਾ ਕਿਵੇਂ ਕਰੀਏ? ਅਸੀਂ ਤਾਂ ਅਲਪਗ ਜੀਵ ਹਾਂ, ਸਾਨੂੰ ਸਮਝ ਨਹੀਂ, ਸਾਡੇ ਤੇ ਤਰਸ ਕਰੋ। ਕਿਹੜੀ ਸੇਵਾ ਆਪ ਨੂੰ ਪ੍ਰਵਾਨ ਹੈ? ਗੁਰੂ ਜੀ ਸਮਝਾਉਂਦੇ ਹਨ, ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ, ਨਾਨਕ ਜਿਸ ਨੂੰ ਲੱਗਾ ਤਿਸ ਮਿਲੈ, ਲੱਗਾ ਸੋ ਪਰਵਾਨ। ਆਪਣਾ ਆਪਾ ਗਵਾ ਕੇ ਜਿਹੜੀ ਸੇਵਾ ਕੀਤੀ ਜਾਏ ਉਹ ਪ੍ਰਵਾਨ ਹੋਇਆ ਕਰਦੀ ਹੈ। ਸਾਧ ਸੰਗਤ, ਜਿਉਂਦੇ ਜੀ ਮਰਨਾ ਹੀ ਪੈਂਦਾ ਹੈ।
ਝਾਕਰ ਕੀਤੇ ਆਪਣੇ ਖਸਮ ਗੁਰੂ ਮੁਰਸ਼ਿਦ ਨਾਲ ਉੱਥੇ ਵਾਦ ਵਿਵਾਦ ਕੀ, ਉਹ ਨਹੀਂ ਪਾਇਆ ਕਰਦਾ waheguru ਨੂੰ। ਹਾਂ, ਮੁਰਦੇ ਦੀ ਤੁਲ ਹੋ ਜਾਏ, ਜੋ ਖਸਮ ਨੇ, ਜੋ ਸੁਆਮੀ ਨੇ, ਜੋ ਗੁਰੂ ਨੇ ਬਚਨ ਕਰ ਦਿੱਤਾ, ਉੱਥੇ ਹੀ ਸਿਰ ਝੁਕਾ ਦੇਣਾ। ਜੇ ਗੁਰੂ ਨਾਨਕ ਦੇਵ ਜੀ ਨੇ ਬਾਬੇ ਲਹਿਣੇ ਨੂੰ ਅੱਧੀ ਰਾਤ ਦੇ ਵਕਤ ਆਵਾਜ਼ ਮਾਰ ਕੇ ਗਿਆ, ਦੇਖ ਪੁਰਖਾ ਦਿਨ ਚੜ੍ਹਿਆ ਹੈ, ਉੱਥੇ ਆਪਣੀ ਮੱਤ ਨਹੀਂ ਵਰਤੀ, ਸੀਸ ਝੁਕਾ ਦਿੱਤਾ। ਸਤ ਬਚਨ ਮਹਾਰਾਜ। ਆਪ ਸਮਰੱਥ ਹੋ, ਇੱਕ ਸੂਰਜ ਕੀ ਹਜ਼ਾਰਾਂ ਸੂਰਜ ਚੜ੍ਹਾ ਸਕਦੇ ਹੋ, ਜੋ ਚਾਹੋ ਉਹ ਕਰ ਸਕਦੇ ਹੋ। ਜੇ ਕਿਹਾ ਦਰਖਤਾਂ ਨੂੰ ਹਲੂਣਾ ਦੇ ਮਠਿਆਈ ਚੜ੍ਹੇਗੀ, ਇਹ ਨਹੀਂ ਸੋਚਿਆ ਕਿ ਦਰਖਤਾਂ ਨੂੰ ਵੀ ਕਦੇ ਮਠਿਆਈ ਲੱਗਦੀ ਹੈ। ਬਸ ਸੁਆਮੀ ਦਾ ਬਚਨ ਕਮਾਉਣਾ ਹੈ। ਉਸੇ ਸਮੇਂ ਸੀਸ ਝੁਕਾ ਕੇ ਤੁਰ ਪਏ ਸਨ। ਤੋ ਇਵੇਂ ਸਾਧ ਸੰਗਤ ਸਾਡਾ ਸਿੱਖ ਇਤਿਹਾਸ ਭਰਿਆ ਪਿਆ ਹੈ। ਪੁਰਾਤਨ ਸਿੱਖਾਂ ਦੀ ਜੇ ਵਿਚਾਰ ਕਰੀਏ, ਕਿਵੇਂ ਸੇਵਾ ਕੀਤੀ, ਮਰ ਮਰ ਕੇ ਸੇਵਾ ਹੁੰਦੀ ਹੈ ਸਾਧ ਸੰਗਤ। ਭਾਈ ਮੰਝ ਦੇਖੋ, ਵੱਡਾ ਸ਼ਾਹੂਕਾਰ ਸੀ, ਪਹਿਲੇ ਉਹ ਸਖੀ ਸਰਵਰ ਦਾ ਉਪਾਸਕ ਸੀ, ਮੰਝਕੀ ਦਾ ਰਹਿਣ ਵਾਲਾ ਸੀ। ਭਾਈ ਤੀਰਥਾਂ ਕਰਕੇ ਨਾਮ ਹੁੰਦਾ ਹੈ, ਮੰਝਕੀ ਦੇ ਰਹਿਣ ਕਰਕੇ ਭਾਈ ਮੰਝ ਨਾਮ ਪਿਆ ਉਸਦਾ। ਗੁਰੂ ਦੇ ਚਰਨਾਂ ਵਿੱਚ ਚਲਿਆ ਗਿਆ, ਹਾਜ਼ਰ ਹੋਇਆ, ਮਨ ਨੂੰ ਸਕੂਨ, ਸ਼ਾਂਤੀ, ਸੁੱਖ ਮਿਲਿਆ। ਕਿਉਂਕਿ ਜਿਹੜਾ ਸੁੱਖ, ਜਿਹੜਾ ਰਸ, ਜਿਹੜੀ ਸ਼ਾਂਤੀ ਗੁਰੂ ਦੇ ਚਰਨਾਂ ਵਿੱਚ ਹੈ, ਹੋਰ ਪਾਸੇ ਕਿਤੇ ਨਹੀਂ। ਕਿਤੇ ਤੁਰਦਾ ਰਹੇ ਸਾਧ ਸੰਗਤ, ਅਧੂਰਿਆਂ ਦੇ ਪਾਸ ਕਿਤੇ ਵੀ ਜਾਂਦਾ ਰਹੇ, ਸੰਸਾਰ ਵਿੱਚ ਸ਼ੋਭਾ ਹੋ ਜਾਏਗੀ, ਰਿੱਧੀਆਂ ਸਿੱਧੀਆਂ ਕੁਛ ਇਹੋ ਜਿਹੀ ਬਸਤੀ ਬਭੂਤੀ, ਇਹ ਸਾਰਾ ਕੁਛ ਮਿਲ ਜਾਏਗਾ, ਪਰ ਮਨ ਦਾ ਸੁੱਖ, ਮਨ ਦਾ ਚੈਨ, ਸ਼ਾਂਤੀ ਜੋ ਹੈ, ਉਹ ਗੁਰੂ ਦੀ ਸ਼ਰਨ ਵਿੱਚ ਹੀ ਮਿਲਦੀ ਹੈ, ਹੋਰ ਪਾਸੇ ਨਹੀਂ ਕਿਤੇ ਮਿਲਦੀ। ਹਾਂ, ਹੁਣ ਭਾਈ ਮੰਝ ਨੂੰ ਸ਼ਾਂਤੀ ਸੁੱਖ ਨਸੀਬ ਹੋਇਆ। ਗੁਰੂ ਚਰਨਾਂ ਵਿੱਚ ਬੇਨਤੀ ਕੀਤੀ, ਗਰੀਬ ਨਵਾਜ ਮੈਨੂੰ ਆਪਣਾ ਸਿੱਖ ਬਣਾ ਲਓ, ਬੜਾ ਭਟਕ ਚੁੱਕਿਆ ਹਾਂ, ਬੜਾ ਇੱਧਰ ਉੱਧਰ ਤੁਰ ਫਿਰ ਰਿਹਾ ਹਾਂ, ਪਰ ਮਨ ਨੂੰ ਚੈਨ, ਟਿਕਾ, ਸ਼ਾਂਤੀ ਨਹੀਂ।
ਸੋ ਇਸ ਕਰਕੇ ਮੈਨੂੰ ਆਪਣਾ ਸੇਵਾਦਾਰ ਕਰੋ, ਆਪਣਾ ਸਿੱਖ ਬਣਾ ਲਓ। ਗੁਰੂ ਜੀ ਨੇ ਕਿਹਾ, ਪ੍ਰੇਮੀਆਂ, ਬੜੀ ਔਖੀ ਘਾਟੀ ਹੈ, ਮੁਸ਼ਕਲ ਪੈਂਡਾ ਹੈ, ਸਿੱਖੀ ਐਵੇਂ ਨਹੀਂ ਕਮਾਈ ਜਾਂਦੀ। ਹਾਂ, ਬਾਰ-ਬਾਰ ਬੇਨਤੀ ਕੀਤੀ। ਗੁਰੂ ਜੀ ਨੇ ਕਿਹਾ, ਜਾ ਫਿਰ ਜੋ ਵੀ ਤੇਰੇ ਘਰ ਦੇ ਵਿੱਚ ਸਮਾਧ ਆਦਿ ਬਣੀ ਹੈ ਉਹਨੂੰ ਪਰਾਂ ਕਰ ਔਰ ਅਕਾਲ ਪੁਰਖ waheguru ਦਾ ਉਪਾਸਕ ਹੋ, ਪੂਰੇ ਗੁਰੂ ਦੀ ਆਰਾਧਨਾ ਕਰ। waheguru ਪਰਮੇਸ਼ਰ ਜੋ ਸਮਰੱਥ ਹੈ। ਸਾਧ ਸੰਗਤ ਐਸਾ ਹੀ ਹੋਇਆ। ਬੜਾ ਨੁਕਸਾਨ ਵੀ ਹੋਣਾ ਸ਼ੁਰੂ ਹੋਇਆ। ਕੋਈ ਕੁਛ ਕਹਿੰਦਾ ਹੈ, ਕੋਈ ਕਹਿੰਦਾ ਪੀਰ ਪੁੱਠਾ ਪੈ ਗਿਆ, ਕੋਈ ਕੁਛ, ਕੋਈ ਕੁਛ। ਹਾਂ, ਬੜਾ ਵੱਡਾ ਉਹ ਸੇਠ ਸੀ, ਨਗਰ ਆਦਿ ਸਾਰਾ ਕੁਛ ਛੱਡਣਾ ਪਿਆ। ਗੱਲ ਚੱਲ ਰਹੀ ਹੈ ਵੀ ਸੇਵਾ ਐਵੇਂ ਨਹੀਂ ਹੁੰਦੀ, ਬੜੀਆਂ ਕਸੌਟੀਆਂ ਵੀ ਲੱਗਦੀਆਂ ਹਨ, ਬੜਾ ਕੁਛ ਝੱਲਣਾ ਪੈਂਦਾ ਹੈ ਸੇਵਾ ਕਰਦੇ ਹਾਂ। ਜਿਉਂਦੇ ਜੀ ਮਰਨਾ ਪੈਂਦਾ, ਫਿਰ ਜਾ ਕੇ ਸੇਵਾ ਪ੍ਰਵਾਨ ਹੁੰਦੀ ਹੈ। ਹੋਇਆ ਕਿ ਘਰ-ਬਾਰ ਸਾਰਾ ਕੁਝ ਹੀ ਛੁੱਟ ਗਿਆ ਸਾਧ ਸੰਗਤ, ਹੋਰ ਪਰਚੇ ਪਾਏ। ਸੋ ਬੜੀਆਂ ਘਾਲਣਾ ਭਾਈ ਮੰਝ ਨੂੰ ਘਾਲਣੀਆਂ ਪਈਆਂ। ਹੁਣ ਆਪਣਾ ਇੱਧਰ ਇਹ ਪ੍ਰਸੰਗ ਲਾਈਏ, ਕਈ ਦਿਨ ਲੱਗ ਜਾਂਦੇ ਨੇ ਇਸੇ ਪ੍ਰਸੰਗ ਨੂੰ। ਆਪਾਂ ਬਸ ਇੱਕ ਟੂਕ ਮਾਤਰ ਇਸ਼ਾਰਾ ਕੀਤਾ ਵੀ ਸਾਡੇ ਸਿੱਖ ਇਤਿਹਾਸ ਭਰਿਆ ਪਿਆ ਹੈ, ਜਿਹੜੇ ਸਿੱਖਾਂ ਨੇ ਸੇਵਾ ਕੀਤੀ, ਘਾਲਣਾ ਘਾਲੀ ਕਿਵੇਂ ਘਾਲੀ ਹੈ। ਸੋ ਖੈਰ ਆਓ ਹੁਣ ਸੰਤ ਮਹਾਰਾਜ ਰਾੜੇ ਸਾਹਿਬ ਵਾਲੇ ਜਦੋਂ ਰੇਰੂ ਸਾਹਿਬ ਸੇਵਾ ਦੇ ਵਿੱਚ ਪਹੁੰਚਦੇ ਹਨ, ਕਿਹਾ ਮਹਾਰਾਜ ਮੈਂ ਇੱਥੇ ਆਪ ਦੇ ਦਰ ਤੇ ਸੇਵਾ ਕਰਨੀ ਚਾਹੁੰਦਾ ਹਾਂ। ਇਸ਼ਾਰਾ ਹੋਇਆ, ਬੱਚਾ ਬੜੀ ਔਖੀ ਘਾਟੀ ਹੈ, ਜਿਉਂਦੇ ਜੀ ਮਰਨਾ ਹੀ ਪੈਂਦਾ ਹੈ। ਰਾਤ ਵੀ ਵਿਚਾਰ ਹੋਈ ਸੀ, ਭਾਈ ਗੁਰਦਾਸ ਜੀ ਸਿੱਖ ਦੀ, ਮੁਰੀਦ ਦੀ, ਸੇਵਾਦਾਰ ਦੀ ਡੈਫੀਨੇਸ਼ਨ ਦਿੰਦੇ ਹਨ, ਮੁਰਦਾ ਹੋਏ ਮੁਰੀਦ ਨਾ ਗੱਲੀਂ ਹੋਵਣਾ, ਸਾਬਰ ਸਿਦਕ ਸਿਹਤ ਭਰਮ ਪੋਖ ਹੋਵਣਾ। ਮੁਰੀਦ ਮੁਰਦਾ ਬਣ ਜਾਏ, ਫਿਰ ਜਾ ਕੇ ਉਹ ਸੇਵਾ ਕਰ ਸਕਦਾ ਹੈ। ਮੁਰਦਾ ਹੈ, ਮੁਰਦੇ ਨੂੰ ਕੋਈ ਚਾਰ ਥੱਪੜ ਮਾਰ ਜੇ ਕੋਈ ਪਰਵਾਹ ਨਹੀਂ, ਮੁਰਦੇ ਨੂੰ ਕੋਈ ਚੰਦਨ ਨਾਲ ਲੇਪ ਕਰ ਦੇ ਉਹਨੂੰ ਕੀ ਖੁਸ਼ੀ ਹੋਣੀ ਹੈ। ਮੁਰਦੇ ਦੇ ਸਿਰ ਵਿੱਚ ਕੋਈ ਸਵਾਹ ਪਾ ਦੇ ਉਹਨੂੰ ਤਾਂ ਕੋਈ ਪਰਵਾਹ ਨਹੀਂ ਹੋਣੀ। ਚਾਰ ਗਾਲਾਂ ਕੱਢ ਜੇ ਮੁਰਦੇ ਨੂੰ ਉਹਨੂੰ ਕੀ ਫਰਕ ਪੈਂਦਾ, ਕੋਈ ਪਰਵਾਹ ਨਹੀਂ। ਸੇਵਾ ਹੁੰਦੀ ਹੈ ਇਹ ਮੁਰਦਾ ਬਣ ਕੇ।
ਜੇ ਸਾਡੇ ਵਿੱਚ ਹਉਮੈ ਹੈ, ਸਾਨੂੰ ਕੋਈ ਕੁਛ ਬੋਲਣਾ ਤਾਂ ਦੂਰ ਦੀ ਗੱਲ, ਦੇਖ ਹੀ ਲਵੇ, ਉਦੋਂ ਹੀ ਕਹਿੰਦੇ ਵੀ ਇਹ ਦੇਖ ਕੇ ਮੇਰੇ ਹੈ ਮੈਨੂੰ ਗਾਲਾਂ ਤਾਂ ਕੀ ਸੁਣੀਆਂ, ਗੱਲਾਂ ਤਾਂ ਕੀ ਸੁਣੀਆਂ ਨੇ, ਸਿਰ ਵਿੱਚ ਖੇਤ ਪਾਉਣੀ ਉਹ ਤਾਂ ਬੜੀ ਦੂਰ ਦੀ ਗੱਲ ਚਲੇਗੀ।